ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਫੇਰ ਆਪਾਂ ਪਿੰਡ ਉੱਭੇ ਪਹੁੰਚ ਚੁੱਕੇ ਹਾਂ। ਤਹਿਸੀਲ ਵੀ ਮਾਨਸਾ ਤੇ ਜ਼ਿਲ੍ਹਾ ਵੀ ਬਾਈਆਂ ਨੂੰ ਮਾਨਸਾ ਲੱਗਦਾ। ਜੇ ਗੱਲ ਕਰ ਲਈ, ਆਪਾਂ ਪਹੁੰਚਿਆ ਕਾਲੇ ਕੋਲੇ, ਕਿਉਂਕਿ ਟੌਪ ਕੁਆਲਿਟੀ ਦੀਆਂ ਚੀਜ਼ਾਂ ਲੈਣ 'ਚ ਇਹ ਸੱਜਣ ਮਾਹਿਰ ਹੈ, ਮੰਨਿਆ ਜਾਂਦਾ, ਚੰਗੀ ਕੁਆਲਿਟੀ ਦੇ ਜਾਨਵਰ ਲੈਂਦਾ। ਅੱਜ ਦਿਖਾਵਾਂਗੇ ਪੰਜ ਝੋਟੀਆਂ, ਪਹਿਲਾ ਤੇ ਦੂਜਾ ਸੂਆ, ਜਿਹਦੇ ਵਿੱਚੋਂ ਦੋ ਖੀਰੀਆਂ ਨੇ, ਇੱਕ ਝੋਟੀ ਦੋ ਦੰਦ ਆ ਤੇ ਇੱਕ ਚਾਰ ਦੰਦ ਆ, ਇੱਕ ਦੂਜਾ ਸੂਆ ਮੇਰਾ ਖਿਆਲ ਆ 6 ਦੰਦ ਡੇਢ ਗੇੜਾ। ਕੁਆਲਿਟੀ ਟੌਪ ਹੈ। ਖੀਰੀਆਂ ਦਾ ਕੱਦ ਵੀ ਜੇ ਗੱਲਬਾਤ ਕਰ ਲਈਏ, ਫੁੱਲ ਵੱਡੇ ਕੱਦ ਕਾਠ ਨੇ। ਤੇ ਬਾਕੀ ਆਜੋ ਬਾਈ ਨਾਲ ਕਰਾਉਣੇ ਆ ਗੱਲਬਾਤ, ਕੱਲਾ ਕੱਲਾ ਜਾਨਵਰ ਖੋਲ ਕੇ ਤੋਰ ਕੇ ਦਿਖਾਵਾਂਗੇ ਤੇ ਰੇਟ ਵੀ ਸਾਰਿਆਂ ਦੇ ਵੀਡੀਓ 'ਚ ਹੀ ਕਰਾਵਾਂਗੇ। ਪਤਾ ਆ ਜਾ ਤਰਸ ਲੈ ਆ ਇਧਰਲੇ ਬੰਨੇ ਕੈਮਰਾ ਬਈ। ਹੋਰ ਕਿਵੇਂ ਆ?
ਵਧੀਆ ਬਾਈ, ਚੜ੍ਹਦੀ ਕਲਾ ਬਾਈ।
ਚੜ੍ਹਦੀ ਕਲਾ? ਉੱਥੋਂ ਕਰ ਲਈਏ ਸ਼ੁਰੂ ਫਿਰ, ਟਾਈਮ ਨਹੀਂ ਬਾਹਲਾ ਖਰਾਬ ਕਰਦੇ ਆਪਾਂ।
ਹਾਂ, ਇੱਧਰੋਂ ਕਰ ਲੈਂਦੇ ਹਾਂ, ਪਹਿਲੇ ਨੰਬਰ ਤੋਂ ਕਰ ਲੈਂਦੇ ਬਾਈ।
ਹਾਂ, ਤੋਰ ਫਿਰ ਉਹਨੂੰ ਖੋਲ ਕੇ ਡਿਟੇਲ ਦੱਸ ਨਾਲੇ ਉਹਦੀ। ਆ ਝੋਟੀ ਤੇ ਮਾਰ ਦੇ ਤਰਸ ਕੈਮਰਾ, ਪਹਿਲਾਂ ਤਾਂ ਇਹਦੇ ਕੱਦ ਦਾ ਆਈਡੀਆ ਹੀ ਕਰਾ ਦੇ। ਇੱਥੇ ਹੀ ਰੋਕ ਲਾ ਕਾਲੇ, ਇਹਦੇ ਕੱਦ ਕਾਠ ਦਾ ਆਈਡੀਆ ਕਰਾ ਦੇ ਪਹਿਲਾਂ, ਕਿਉਂਕਿ ਵੀਡੀਓ ਦੇ ਵਿੱਚ ਕਈ ਵਾਰੀ ਪਤਾ ਨਹੀਂ ਲੱਗਦਾ। ਸੂਆ ਹੈਗੀ ਆ ਪਹਿਲਾ ਤੇ ਦੰਦਾਂ 'ਚ ਹੈਗੀ ਆ ਸੱਜਣੋਂ ਖੀਰੀ। ਕੁਆਲਿਟੀ ਹੈਗੀ ਆ ਜਿਹੜੀ ਆਪਾਂ ਕਹਿ ਦਿੰਦੇ ਆ ਟੌਪ, ਜਮਾ ਟੌਪ ਤੋਂ ਵੀ ਟੌਪ ਕਹਿ ਸਕਦੇ ਆ। ਜਿਵੇਂ ਮੇਲੇ ਵਾਲਾ ਜਾਨਵਰ ਮੈਂ ਤੁਹਾਨੂੰ ਦੱਸਦਾ ਹੁੰਦਾ ਅਕਸਰ ਵੀ ਇਹ ਮੇਲੇ ਵਾਲੀਆਂ ਝੋਟੀਆਂ ਮਿਲਣਗੀਆਂ ਹਮੇਸ਼ਾ ਹੀ ਇਸ ਘਰ ਦੇ ਵਿੱਚੋਂ।
ਜਮਾ ਦੁੱਧ ਦੇ ਦੰਦ ਆ ਗੁਰੀ ਹਜੇ ਬਾਈ।
ਜਦੋਂ ਵੀ ਲੈਣ ਆਉਂਗੇ। ਇੱਕ ਗੇੜਾ ਇਹਨੂੰ ਹੋਰ ਦਵਾ ਦੇ ਕਾਲੇ, ਐਂ ਕਿ ਫੇਰ ਘੁਮਾ ਦੇ ਉਹਨੂੰ। ਇੱਥੋਂ ਦਿਖਾਈ ਤਰਸ, ਕੱਦ ਆ ਗਿਆ ਇਹਦਾ ਫੁੱਲ ਵੱਡਾ, ਪੂਰਾ ਡਬਲ ਕੱਦ ਆ ਗਿਆ, ਥਣ ਥੁਣ ਵੀ ਚੰਗਾ ਲੱਗਿਆ। ਸੂਈ ਕਿੰਨੇ ਦਿਨ ਦੀ ਆ ਕਾਲੇ?
ਸੂਈ 6 ਦਿਨ ਹੋ ਗਏ ਬਾਈ, ਅਨ 11 ਕਿਲੋ ਨੈਟ ਬੋਲੀ ਤਿਆਰ ਆ ਗਈ।
11 ਕਿਲੋ 6 ਦਿਨਾਂ ਦੀ ਸੂਈ ਥੱਲੇ,
ਹਾਂ, ਦੰਦੋਂ ਮੂੰਹੋਂ ਦੁੱਧ ਦੇ ਦੰਦ ਜਮਾ ਖੀਰੀ।
ਖੀਰੀ ਦੰਦਾਂ ਚ ਆ ਗਈ ਖੀਰੀ। ਸੂਈ ਹੈਗੀ ਆ 6 ਦਿਨਾਂ ਦੀ, ਦੁੱਧ ਹੈਗਾ 11 ਲੀਟਰ।
ਪੁੱਤ
ਕਿੰਨਾ ਕੁ ਪਾ ਦੂ ਕਾਲੇ ਫਿਰ ਮੈਲੇ ਮੂਲੇ ਚੱਲ ਕੇ ਹੈ?
15 ਕਿਲੋ ਦੁੱਧ ਪਾ ਦੂਗੀ ਬਾਈ, 15 ਕਿਲੋ ਦੁੱਧ ਪਾ ਦੂਗੀ ਕੱਟੀ ਇਹ।
ਖੀਰੀ ਨੂੰ ਬਹੁਤ ਵੱਡੀ ਗੱਲ ਆ ਹਨਾ 15 ਕਿਲੋ,
ਮੈਂ ਕਿਹਾ ਗਰੰਟੀ ਨਾ ਪਾਊਗੀ ਬਾਈ, ਆਪਾਂ ਕਿਹੜਾ ਕੋਈ ਐ ਛੱਡ ਕੇ ਬਣਾਈਆਂ ਨੇਗੀਆਂ।
ਠੀਕ ਹੈ ਗੱਲ ਆ। ਦੁੱਧ ਬਾਈ ਕਹਿੰਦਾ ਖੀਰੀ ਆ ਇਹ, 15 ਕਿਲੋ ਦੁੱਧ ਪਾ ਦੂਗੀ।
ਥੋੜੀਆਂ ਜਿਹੀਆਂ ਹਜੇ ਭਲਾਨ ਜ਼ਰੂਰ ਨੇਗੀਆਂ ਬਾਈ, ਜਿਵੇਂ ਆ ਮੂਹਰਲੇ ਮੂਹਰੇ ਉਹ ਕਰ ਦਿੰਦੀ ਐ।
ਇੱਥੋਂ ਥਣ ਦਿਖਾ ਦੀ ਤਰਸ, ਅਗਲੇ ਬੰਨੇ ਨਾਲੇ ਫੇਸ ਫੂਸ ਤੇ ਮਾਰਦੇ, ਲੰਬਾਈ ਲੰਬੂਈ ਦਿਖਾ ਦੇ ਤੇ ਨਾਲ ਖੜ ਕੇ ਕੱਦ ਵੀ ਦਿਖਾ ਦੇ, ਕੱਦ ਵੀ ਦਿਖਾ ਦੇ।
ਲੈ ਬੱਬੀ ਦੇਖ ਲੈ ਬਾਈ,
ਮੈਥੋਂ ਥੋੜੀ ਜਿਹੀ ਡਰਦੀ ਆ। ਕੱਦ ਵੀ ਝੋਟੀ ਦਾ ਫੁੱਲ ਵੱਡਾ ਆ ਗਿਆ ਖੀਰੀ ਦੇ ਹਿਸਾਬ ਨਾਲ। ਦੁੱਧ ਪਾ ਦੂ ਬਾਈ 15 ਡੇਢ ਕਿਹੜਾ ਹਨਾ।
ਦੁੱਧ ਬਾਈ 14 ਕਿਲੋ ਦੀ ਤਾਂ ਗਰੰਟੀ ਲੈ ਕੇ ਭੇਜ ਦਾਂਗੇ ਆਪਾਂ, ਜਿਹੜਾ ਮਰਜ਼ੀ ਬੰਦਾ ਲੈ ਜੇ।
ਬੱਚਾ ਕੀ ਆ ਨਾਲ ਇਹਦੇ?
ਬੱਚਾ ਕੱਟੀ ਆ ਬਾਈ ਇਹਦੇ ਮਗਰ।
ਨਾਲ ਵੀ ਕੱਟੀ ਆ।
ਹਾਂ, ਨਾਲ ਵੀ ਕੱਟੀ ਆ ਬਾਈ।
ਪੈਸੇ ਕਿੰਨੇ ਲਵਾਂਗੇ ਇਹਦੇ?
ਤੇ ਗੁਰੀ ਕੱਟੀ ਦੇ ਦਾਂਗੇ 1,60,000 ਦੀ ਬਾਈ।
ਸੋਚੀ ਪੈ ਗਿਆ। 1,60,000 ਦੀ ਦੇ ਦਾਂਗੇ, ਨਾਲ ਵੀ ਕੱਟੀ ਆ ਤੇ ਦੁੱਧ ਇਸ ਟਾਈਮ ਹੈਗਾ 11 ਲੀਟਰ 6 ਦਿਨਾਂ ਦੀ ਸੂਈ ਥੱਲੇ।
ਹਾਂ, ਘਰੋਂ ਲੈ ਕੇ ਜਾਊ ਬਾਈ ਕੋਈ, ਉਹੇ ਜਿਹਾ ਸਿਸਟਮ ਆ ਨਹੀਂ ਜਿਵੇਂ ਆਪਾਂ ਬੋਲਦੇ ਹੁੰਨੇ ਆ, ਥਣ ਮਣ ਦੀ ਧਾਰ ਘੱਟ ਵੱਧ ਦੀ, ਸਰਲੇ ਸਿੱਟੇ ਦੀ ਸਭ ਕਾਹੇ ਦੀ ਗਰੰਟੀ ਹੋਊ, 300 ਕਿਲੋਮੀਟਰ ਤੱਕ ਪਹੁੰਚ ਆਪਣੀ।
ਹਾਂਜੀ ਹਾਂਜੀ, ਠੀਕ ਹੈ ਜੀ। 1,60,000 ਚ, 1,60,000 ਚ 300 ਕਿਲੋਮੀਟਰ ਤੱਕ ਬਾਈ ਕਹਿੰਦਾ ਪਹੁੰਚਿਆ, ਨਾਲ ਕੱਟੀ ਆ ਤੇ ਆਪ ਵੀ ਕੱਟੀ ਆ, ਖੀਰੀਆਂ ਚ ਆ ਗਈ।
ਹਾਂ,
ਦੁੱਧ ਦੀ ਗਾਰੰਟੀ ਦੇ ਦਾਂਗੇ ਬਾਈ ਕਹਿੰਦਾ 14 ਕਿਲੋ ਦੀ ਗਾਰੰਟੀ ਦੇ ਦਾਂਗੇ।
ਖੀਰੀ ਬਾਈ ਮੂੰਹ ਪੱਟ ਕੇ ਦਿਖਾ ਦੇਣਾ ਤੈਨੂੰ, ਜਮਾ ਦੁੱਧ ਦੇ ਦੰਦ।
ਬਾਕੀ ਜਿਹੜੇ ਸੱਜਣ ਨੇ ਆਉਣਾ, ਮੂੰਹ ਪੱਟ ਕੇ ਚੈੱਕ ਕਰਕੇ ਬਾਈ ਤੋਂ ਲੈ ਜਿਓ। ਤੇ ਹੁਣ ਆ ਜਾ 2 ਨੰਬਰ ਵਾਲੀ ਤੇ ਐ ਤੇ ਮਾਰ ਦੇ, ਇਹਦੀ ਕੀ ਗੱਲਬਾਤ ਆ?
ਇਹਦਾ ਸੂਆ ਕਿਹੜਾ ਕਾਲੇ?
ਇਹ ਵੀ ਪਹਿਲਾ ਸੂਆ ਬਾਈ, ਇਹਨੇ ਇੱਕ ਦੰਦ ਹੋ ਪਿਆ ਹਜੇ ਸਿੱਟਿਆ, ਹੁਣ ਅੱਜ ਦੋ ਦੰਦ ਹੋਈ ਐ।
ਅੱਜ ਸਿੱਟਿਆ ਦੰਦ।
ਹਾਂ, ਅੱਜ ਦੋ ਦੰਦ ਹੋਈ ਐ, ਮੂੰਹ ਪੱਟ ਲੈ ਕਿਹੜਾ ਮਰਜੀ ਆ ਕੇ ਬਾਈ।
ਠੀਕ ਹੈ ਗੱਲ ਆ।
ਐ ਥੋੜੀ ਜਿਹੀ ਭਲਾਂ ਚ ਹਜੇ ਕੱਲ ਸੂਈ, ਪਰਸੋਂ ਸੂਈ ਆ ਬਾਈ ਇਹ।
ਐ ਨੂੰ ਘੁਮਾ ਲਾ, ਕੱਦ ਵੱਡਾ ਆ ਗਿਆ ਸੱਜਣੋ ਇਹਦਾ ਵੀ ਫੁੱਲ ਵੱਡਾ। ਇੱਥੇ ਰੋਕ ਲਾ ਮਾੜੀ ਜਿਹੀ, ਇੱਥੋਂ ਦਿਖਾ ਦੇ ਤਰਸ ਓਏ। ਐ ਲੱਗੂ ਜਿਵੇਂ ਤੁਹਾਨੂੰ ਆਪਾਂ ਬੁੱਲ ਨਹੀਂ ਦਿਖਾਉਂਦੇ ਹੁੰਦੇ, ਵੱਡਾ ਸਾਹਣ, ਕੋਈ ਸਾਹਣ ਵਾਲੀ ਗੱਲਬਾਤ ਆ ਜਿਹੜੀ ਲੰਬਾਈ ਲੰਬੂਈ ਆ ਇਹਦੀ, ਤੇ ਜਿਹੜਾ ਇਹਦਾ ਕੱਦ ਵੱਡਾ ਝੋਟੀ ਦਾ, ਤੇ ਆਰਡਰ ਤੇ ਮਾਰਦੇ ਤਰਸ, ਨਾੜਾਂ ਨੂੜਾਂ ਦਾ ਜਾਲ ਬਣਾਊਗੀ ਪੂਰਾ ਜਿਵੇਂ ਜਿਵੇਂ ਦੁੱਧ ਤੇ ਚੱਲੂਗੀ, ਕਿਉਂਕਿ ਆਰਡਰ ਉਵੇਂ ਉਵੇਂ ਬਣਾਊਗੀ। ਇਹ ਕਿੰਨੇ ਦਿਨ ਦੀ ਸੂਈ ਆ ਕਾਲੇ? ਕੇਰਾਂ ਹੋਰ ਕਮਾ ਦੇ ਹੈ।
ਇਹ ਪਰਸੋਂ ਸੂਈ ਆ ਬਾਈ ਗੁਰੀ, ਪਰਸੋਂ ਸੂਈ ਆ ਇਹ।
ਬੱਚਾ ਕੀ ਆ ਨਾਲ ਇਹਦੇ?
ਇਹਦੇ ਮਗਰ ਵੀ ਕੱਟੀ ਆ ਬਾਈ।
ਇਹਦੇ ਨਾਲ ਵੀ ਕੱਟੀ ਆ।
ਹਾਂ, ਇਹਦੇ ਥੱਲੇ 10 ਕਿਲੋ ਨੈਟ, 10.5 10 ਕਿਲੋ ਨੈਟ ਦੁੱਧ ਤਿਆਰ ਆ ਬਾਈ ਹੁਣ ਬੌਲੀ।
ਇਹਦੇ ਥੱਲੇ ਬੌਲੀ ਕਿੰਨੀ ਆ ਹੁਣ? ਹਾਂ, ਪਿਛਲੇ ਥਣਾਂ ਦੇ ਭਾਲਾ ਥੋੜੀ ਜਿਹੀ ਨਾ
ਹਾਂ, ਭਲ ਕਰਕੇ ਬਾਈ, ਬੈਠੀਆਂ ਬੁੱਠੀਆਂ ਕਰਕੇ ਨਾ, ਪੱਕਾ ਥਾਂ ਕਰਕੇ ਕਰ ਜਾਂਦੀਆਂ ਗੁਰੀ।
ਆ, ਥੋੜੀ ਬਹੁਤੀ ਭਾਲ ਜ਼ਰੂਰ ਆ। ਇਹਦੇ ਥੱਲੇ ਹੈਗਾ 10 ਕਿਲੋ।
ਥਣ ਥੁਣ ਗੁਰੀ ਐ ਕੱਢਦੀ ਆ ਗਜਬ ਦਾ।
ਆ 14 15 ਤੋਂ ਯਾਰ ਇਹ ਝੋਟੀ ਵੀ ਨਹੀਂ ਮਰਦੀ। ਇਹ ਅੱਜ ਦੋ ਦੰਦ ਹੋਈ ਆ, ਇਹਨੂੰ ਚਾਹੇ ਤੁਸੀਂ ਕੱਚੀ ਖੀਰੀ ਮੰਨ ਲਿਓ, ਚਾਹੇ ਇਹਨੂੰ ਦੋ ਦੰਦ ਮੰਨ ਲਿਓ, ਕਿਉਂਕਿ ਦੰਦ ਬਾਈ ਕਹਿੰਦਾ ਨੇ ਤੋੜੇ ਨੇ ਅੱਜ। ਇੱਥੋਂ ਦਿਖਾ ਦੇ ਤਰਸ, ਗੈਪ ਗੂਪ ਆ ਜਿਹੜਾ ਥਣ ਥੁਣ ਹੈ, ਥਣ ਥੁਣ ਵੀ ਐਂ ਲੱਗਿਆ ਟੌਪ ਕੁਆਲਿਟੀ ਦਾ।
ਆਹ ਦੇਖ ਲੈ ਗੁਰੀ, ਲੈ ਬਾਈ।
ਬਸ ਦੰਦ ਦੁੰਦ ਦਾ ਬੰਦਾ ਜਿਹੜਾ ਆਊਗਾ ਨਾ ਸੱਜਣ, ਨੇੜੇ ਆ ਕੇ ਚੈੱਕ ਕਰਕੇ ਲੈ ਜੂ।
ਨਾ ਦੰਦ ਤਾਂ ਬਾਈ ਯਾਰ ਆਪਾਂ ਉਹ ਗੱਲ ਆ, ਉਨੀ ਕੁ ਗੱਲ ਕਰਾਂਗੇ ਜਿੰਨੀ ਕੁ ਪੁੱਗ ਜੇ।
ਆ ਨਾੜਾਂ ਨੂੜਾਂ ਬਹੁਤ ਬਣਾਊਗੀ ਆਰਡਰ ਤੇ, ਐਨ ਕੁਆਲਿਟੀ ਦੀ ਝੋਟੀਆਂ ਨੇ ਯਾਰ, 5 ਸਟਾਰ ਝੋਟੀਆਂ ਨੇ ਜਿੰਨੀਆਂ ਵੀ ਦਿਖਾਊਂਗਾ, ਜਮਾ ਐਂਡ ਕਹਿੰਦੇ ਨੇ ਜਿਹਨੂੰ। ਇਹਦੇ ਕਿੰਨੇ ਪੈਸੇ ਲਵਾਏ ਕਾਲੇ?
ਇਹ ਗੁਰੀ ਕੱਟੀ ਕਰ ਦਾਂਗੇ 1,65,000 ਦੀ ਬਾਈ।
ਹਾਂ, ਇਹ ਉਹਦੇ ਨਾਲੋਂ ਵੀ ਹੈਵੀ ਆ ਹਨਾ।
ਹਾਂ
ਇਹ ਬਾਈ ਕਹਿੰਦਾ ਦੇ ਦਾਂਗੇ 1,65,000 ਦੀ, ਨਾਲ ਇਹਦੇ ਵੀ ਕੱਟੀ ਆ ਤੇ ਮਾਨਤਾਨ ਇਹਦੇ ਚੋਂ ਵੀ ਕਰ ਦਾਂਗੇ।
ਹਾਂ, ਕੋਈ ਗੱਲ ਨਹੀਂ, ਜੇ ਕੋਈ ਘਰੇ ਆਊਗਾ ਬੰਦਾ ਉਹੇ ਜਿਹਾ ਹਿਸਾਬ ਹੋਊ ਬਾਈ, ਨਹੀਂ ਆਪਾਂ ਜਿਹੜੇ ਹਿਸਾਬ ਨਾਲ ਆਪਾਂ ਪਹੁੰਚ ਕਰਦੇ ਆ।
ਠੀਕ ਹੈ ਗੱਲ।
ਉਹ ਜਿਹੜੀਆਂ ਉਹਦੇ ਤਿੰਨ ਕੱਟੀਆਂ ਦੀਆਂ ਪਾ ਕੇ ਗਿਆ ਸੀ,
ਹਾਂਜੀ, ਉਹ ਭੇਜਤੀਆਂ।
ਉਹ ਕੱਟੀਆਂ ਆਪਾਂ ਬੰਦੇ ਨੂੰ ਗੱਡੀ ਚੋਂ ਲਾਹ ਕੇ ਮੈਂ ਕਿਹਾ ਬਾਈ ਧਾਰਾਂ ਮਾਰ ਚੋ, ਉਦੋਂ ਬਾਅਦ ਪੈਸੇ ਦੇਈ।
ਠੀਕ ਹੈ, ਠੀਕ ਹੈ ਗੱਲ। ਤੇ ਹੁਣ ਮਾਰਦੇ ਤਰਸਾ 3 ਨੰਬਰ ਵਾਲੀ ਕੱਟੀ ਦੇ ਕੈਮਰਾ।
ਹਾਂ,
ਇਹਦਾ ਸੂਆ ਕਿਹੜਾ ਬਾਈ?
ਇਹ ਵੀ ਪਹਿਲਾ ਸੂਆ, ਇਹ ਦੋ ਦੰਦ ਆ ਬਾਈ।
ਇਹ ਦੋ ਦੰਦ ਆ। ਭਾਲ ਕੇ ਕਿੱਧਰੋਂ ਲਿਆਉਣਾ?
ਭਾਲ ਕੇ ਤਾਂ ਬਸ ਉਦੋਂ ਦਾ ਅੱਜ ਗਿਆ, ਅੱਜ ਆਇਆ, ਕੱਲ ਆਇਆ ਉਦੋਂ ਦਾ।
ਇਹੀ ਜੀ ਖਾਣ ਕਿੱਥੇ ਲੱਭ ਰੱਖੀ ਐ? ਅੱਛਾ, ਖਰੀਦ ਕਿਹੜੇ ਏਰੀਏ ਦੀ ਆਪਣੀ ਸਾਰੀ
ਇਹ ਹਰਿਆਣੇ ਦੀ ਬਾਈ, ਸਾਰੀ ਵਿਦ ਪ੍ਰੂਫ ਵੀਡੀਓ ਮਿਲਣਗੀਆਂ ਬੰਦੇ ਨੂੰ ਟੋਟਲ।
ਟੋਟਲ? ਹਾਂ, ਬਾਈ ਕਹਿੰਦਾ ਪ੍ਰੂਫ ਵੀ ਦੇ ਦਾਂਗੇ ਆਪਾਂ। ਇਹਦਾ ਵੀ ਸੂਆ ਪਹਿਲਾ, ਇਹ ਵੀ ਦੋ ਦੰਦ ਆ।
ਇਹ ਵੀ ਦੋ ਦੰਦ ਬਾਈ ਜਮਾ ਪਿਓਰ।
ਉਰਲੇ ਬੰਨੇ ਆ ਕੇ ਦਿਖਾ ਦੇ ਤਰਸ, ਉਰਲੇ ਬੰਨੇ। ਇਹ ਕਿੰਨੇ ਦਿਨ ਦੀ ਸੂਈ ਆ ਬਾਈ?
ਇਹਨੂੰ 7 ਦਿਨ ਹੋ ਗਏ ਬਾਈ ਸੂਈ ਨੂੰ ਅੱਜ।
ਹਫਤਾ।
ਹਾਂ
ਆਏ ਮਾੜਾ ਮੋਟਾ ਉਹ ਕਰਦੀ ਆ ਭਾਲ ਭੁਲ ਜੀ ਹਨਾ।
ਹਾਂ, ਇਹ ਭਾਲ ਕਰੀ ਖੜੀ ਆ ਯਾਰ, ਕਿਤੇ ਕਿ ਇੱਧਰ ਕਰ ਜਾਂਦੀ ਆ ਬਾਈ, ਕਿਤੇ ਇੱਧਰ ਕਰ ਜਾਂਦੀ ਆ ਇਹ।
ਆਏ ਪਸਮੀ ਜੀ ਲੱਗਦੀ ਆ ਨਾ ਥੋੜੀ ਜੀ, ਪਸਮੀ ਜੀ ਵੀ ਲੱਗਦੀ ਆ।
ਹੈ ਨਹੀਂ ਪਾਸੋਂ ਦਾ ਤੈਨੂੰ ਪਤਾ ਭੀੜ ਭੜੱਕਾ ਕਰਕੇ ਯਾਰ ਬੱਚਾ ਬੁੱਚਾ ਮੂੰਹ ਲਾ ਦਿੰਦਾ ਬਾਈ।
ਠੀਕ ਆ ਗੱਲ।
ਅੱਜ ਸੌਖਾ ਨਹੀਂ, ਜਿੱਦੇ ਵੀਡੀਓ ਬਣਾਈ ਉਹਦੇ ਇੱਕ ਮੈਂ ਇਹਨੂੰ ਬੱਚਾ ਚੁੰਗਣੀ ਚੁੰਗਣਾ।
ਆ ਉਹਦੇ ਚੁੰਗ ਗਿਆ ਸੀ ਨਾ। ਇਹ ਆ ਗਈ ਦੋ ਦੰਦ, ਹਫਤੇ ਦੀ ਸੂਈ, ਥੱਲੇ ਦੁੱਧ ਤਿਆਰ ਕਿੰਨਾ ਹੋਣਾ?
ਹਾਂ, ਅੱਜ ਨਹੀਂ, ਹੁਣ 11 ਕਿਲੋ ਨੈਟ ਦੁੱਧ ਚੋ ਦਾਂਗੇ ਗੁਰੀ।
ਦੰਦਾਂ 'ਚ ਦੋ ਦੰਦ, ਬੱਚਾ ਕੀ ਆ ਨਾਲ ਇਹਦੇ?
ਬੱਚਾ ਕੱਟਾ ਬਾਈ ਇਹਦੇ ਮਗਰ।
ਇਹਦੇ ਨਾਲ ਆ ਗਿਆ ਬੁੱਲ ਆ। ਇਹਦੇ ਨਾਲ ਇਹਦਾ ਆਰਡਰ ਉਡਰ ਬਾਹਲਾ ਭੈੜਾ, ਕਿਉਂਕਿ ਇਹਨੂੰ ਦਿਨ ਹਫਤਾ 7-8 ਦਿਨ ਹੋ ਗਏ। ਮਾੜੀ ਮੋਟੀ ਉਰਲੇ ਬੰਨੇ ਭਾਲ ਜ਼ਰੂਰ ਕਰਦੀ ਆ, ਉਹਦਾ ਪਾਸੇ ਪੂਸੇ ਵਾਲਾ ਬਾਈ ਕਹਿੰਦਾ ਕੋਈ ਸਿਸਟਮ ਨਹੀਂ।
ਨਹੀਂ ਪਾਸੇ ਦੀ ਗਾਰੰਟੀ ਬਾਈ।
ਆ ਉਹ ਚੀਜ਼ ਦੀ ਬਾਈ ਕਹਿੰਦਾ ਆਪਾਂ ਗਾਰੰਟੀ ਦੇ ਦਾਂਗੇ। ਤੇ ਥਣ ਥੁਣ ਮਾਰਦੀ ਆ ਟੌਪ ਕੁਆਲਿਟੀ।
ਨਹੀਂ ਭਾਲਾ ਉਹੀ ਦਿਸੀ ਜਾਂਦੀ ਆ ਗੁਰੀ ਤੈਨੂੰ ਆਦੇ ਬਾਈ।
ਇੱਥੋਂ ਦਿਖਾ ਦਰ, ਆਰਡਰ ਉਡਰ ਐਨ ਬਣਾਊਗੀ, ਪੂਰਾ ਸਟਿਚ ਆਰਡਰ ਬਣਾਊਗੀ ਜਿਵੇਂ ਆ ਜਿਹੜੇ ਸੱਜਣ ਪੁੱਛਦੇ ਹੁੰਦੇ ਨੇ 4x4 ਆ, ਇਹ ਹੁੰਦਾ 4x4 order ਜਿਹੜਾ ਤੁਹਾਨੂੰ ਮੈਂ ਕਹਿਣਾ ਹੁੰਦਾ।
ਬਾਕੀ ਇਹਦੇ ਗੁੱਠਾਂ ਗੱਠਾਂ ਦੇਖ ਲੈ ਤੂੰ ਕਿੱਡੀਆਂ ਕਿੱਡੀਆਂ ਨੇ ਗੁਰੀ ਬਾਈ।
ਇਹਦੇ ਥੱਲੇ ਹੈਗਾ ਬਾਈ 10 ਕਿਲੋ,
11 ਕਿਲੋ ਦੁੱਧ ਹੁਣ ਗੁਰੀ ਇਹਦੇ ਥੱਲੇ ਤਿਆਰ ਆ, ਆਪਾਂ 10 ਕਿਲੋ ਅਗਲੇ ਨੂੰ ਗਾਰੰਟੀ ਲੈ ਕੇ ਭੇਜਾਂਗੇ ਬਾਈ।
ਦੰਦਾਂ 'ਚ 2 ਦੰਦ, ਸੂਆ ਪਹਿਲਾ।
ਦੰਦਾਂ 'ਚ 2 ਦੰਦ ਪਿਓਰ ਜਮਾ ਬਾਈ, ਸੂਆ ਪਹਿਲਾ।
ਕਿ ਇਹ ਕਿੰਨੇ ਦੇ ਦਾਂਗੇ?
ਇਹ ਕੱਟੀ ਦੇ ਦਾਂਗੇ 1.25 ਲੱਖ ਦੀ ਬਾਈ।
1 ਲੱਖ ਤੇ 25 ਦੀ ਸਿਰਫ।
ਹਾਂ
ਇਹ ਬਾਈ ਕਹਿੰਦਾ 1 ਲੱਖ ਤੇ 25,000 ਦੀ ਦੇ ਦਾਂਗੇ।
ਬਸ ਜਿਹੇ ਜਿਹਾ ਗੁਰੀ ਆਪਾਂ ਨੂੰ ਬਾਈ, ਜਿਹੇ ਜਿਹਾ ਆਪਾਂ ਨੂੰ ਪਸ਼ੂ ਭਾਅ 'ਚ ਮਿਲ ਜਾਂਦਾ, ਉਹੋ ਜਿਹਾ ਗਾਹਾਂ ਆਪਾਂ ਮੂਹਰੇ ਦੇ ਦਿੰਨੇ ਆ।
ਆ ਬਰੀਕੀਆਂ ਬਰੂਕੀਆਂ ਬਹੁਤ ਨੇ, ਕੁਆਲਿਟੀ ਸਾਰੀਆਂ ਦੀ ਟੌਪ ਆ ਗਈ, A to Z ਜਿੰਨੀਆਂ ਕੱਟੀਆਂ ਦਿਖਾਊਂਗਾ। ਇੱਥੇ ਤੋਂ ਆਰਡਰ ਊਡਰ ਦੇਖ ਸਕਦੇ ਹੋ।
ਆ ਭਾਲਾ ਜ਼ਰੂਰ ਆ ਤੇ ਤੁਹਾਨੂੰ ਦੱਸੀ ਨਾ, ਅਗਲਾ ਖਾਲੀ ਕਰ ਲਿਆ ਕੇ ਬਾਈ, ਖਾਲੀ ਕਰਕੇ ਆਪਦੀ ਸਾਫ਼ ਕਰਕੇ ਦੇਖ ਲੈ ਜਮਾ, ਤਸੱਲੀ ਕਰਾ ਕੇ ਅਗਲਾ ਸਾਈ ਬਿਆਨਾ ਕਰ ਲੈ, ਸਾਫ਼ ਕਰਕੇ ਵੀਡੀਓ ਪਾ ਦੂੰਗਾ, ਪਾਸਾ ਲੱਗਿਆ ਨਾ ਲੈ ਕੇ ਜਾਵੇ।
ਆ ਸਟਿਚ ਆਰਡਰ ਆ ਪੂਰਾ। ਠੀਕ ਆ ਗੱਲ, ਤਸੱਲੀਆਂ ਕਰਾ ਦਾਂਗੇ। ਠੀਕ ਆ ਗੱਲ। ਤੇ ਹੁਣ ਮਾਰਦੇ ਤਰਸਾ ਇਹਦੇ ਤੇ ਓਏ, ਇੱਕ ਵਾਰੀ ਖੜੀ ਦਿਖਾ ਦੇ ਇਹਨੂੰ, ਐਂ ਲੰਬੀ ਲੰਬੀ ਦਿਖਾ ਦੇ ਇੱਥੋਂ। ਇਹਦਾ ਸੂਆ ਕਿਹੜਾ ਬਾਈ?
ਇਹ ਸੂਆ ਪਹਿਲਾ ਬਾਈ, ਇਹ 4 ਦੰਦ ਬਾਈ,
ਇਹ ਦੰਦਾਂ 'ਚ ਕਿਵੇਂ ਆ? ਇਹ ਵੀ ਤੋੜ ਦੋ ਖੋਲ ਕੇ। ਇਹ ਕਿੰਨੇ ਦਿਨ ਦੀ ਸੂਈ ਆ?
ਇਹ ਪਰਸੋਂ ਸੂਈ ਆ ਬਾਈ, ਇਹਦੇ ਮਗਰ ਵੀ ਕੱਟੀ ਹੈ।
ਇਹਦੇ ਨਾਲ ਵੀ ਕੱਟੀ ਆ।
ਹਾਂ
ਦੰਦਾਂ 'ਚ 4 ਦੰਦ, ਦੰਦਾਂ 'ਚ ਆ ਗਈ ਸੱਜਣੋਂ।
ਦੰਦਾਂ 4 ਦੰਦ ਬਾਈ,
ਬਾਈ ਕਹਿੰਦਾ 4 ਦੰਦ, ਸੂਆ ਹੈਗਾ ਪਹਿਲਾ ਤੇ ਨਾਲ ਹੈਗੀ ਆ ਕੱਟੀ ਤੇ ਸੂਈ ਹੈਗੀ ਆ। ਇਹ ਜੇ ਗੱਲਬਾਤ ਕਰ ਲਈਏ ਪਰਸੋਂ ਦੀ, ਆ ਇਧਰਲੇ ਬੰਨੇ ਲਿਆ ਕਰ ਤਰਸ, ਸੂਰਜ ਆ ਇਧਰਲੇ ਬੰਨੇ, ਇਧਰਲੇ ਬੰਨੇ ਘੁੰਮ ਕੇ ਦਿਖਾ ਦਿਆ ਕਰ।
ਪਰਸੋਂ ਸੂਈ ਆ ਗੁਰੀ ਬਾਈ।
ਇੱਕ ਗੇੜਾ ਕਾਲੇ ਉੱਥੋਂ ਹੋਰ ਦਵਾ ਦੇ। ਇਹਦੇ ਥੱਲੇ ਬੌਲੀ ਕਿੰਨੀ ਆ?
ਇਹਦੇ ਥੱਲੇ 11 ਕਿਲੋ ਬੌਲੀ ਹੋਊ ਬਾਈ ਹੁਣ।
11 ਤਿਆਰ ਦੁੱਧ ਉਹਨਾਂ ਦੱਸੀ ਜਿੰਨਾ ਰੈਡੀ ਹੋਵੇ।
ਆਪਾਂ ਬਾਈ ਪਹਿਲਾਂ ਕਿਹੜਾ ਕਿਤੇ ਤੇਰੇ ਇੰਨੀਆਂ ਵੀਡੀਓ ਬਣਾਤੀਆਂ, 100 ਵੀਡੀਓ ਪਾਤੀ, ਆਪਾਂ ਕਿਹੜਾ ਕਿਤੇ ਝੂਠ ਮਾਰਿਆ।
ਆ ਕਿਲੋ ਅੱਧਾ ਕਿਲੋ ਦਾ ਕੋਈ ਫਰਕ ਨਾ ਹੋਵੇ, ਐਨ ਫਿਕਸ ਦੱਸ ਦੇ ਜਿੰਨਾ ਹੋਊਗਾ।
ਨਹੀਂ ਆਪਾਂ ਮਾਰੀਏ ਗੁਰੀ, ਆਪਾਂ ਤੈਨੂੰ ਲਾਂਭਾ ਨਹੀਂ ਦਵਾਉਂਦੇ ਬਾਈ ਕਿਤੇ। ਅਗਲਾ ਮੈਨੂੰ ਤਾਂ ਫੋਨ ਲਾਉਂਦਾ ਨਹੀਂ, ਤੈਨੂੰ ਹੀ ਲਾਊ।
ਠੀਕ ਆ ਗੱਲ। ਦੰਦਾਂ ਚ ਆ ਗਈ 4 ਦੰਦ, ਨਾਲ ਇਹਦੇ ਕੱਟੀ ਆ। 11 ਕਿਲੋ ਬਾਈ,
11 ਕਿਲੋ ਨੈਟ ਤਿਆਰ ਬਾਈ, 10 ਕਿਲੋ ਦੀ ਗਾਰੰਟੀ ਤੇ ਇਹ ਭੇਜਾਂਗੇ
11 ਕਿਲੋ ਆ। ਤੀਜਾ ਚੌਥਾ ਦਿਨ ਸੂਈ ਨੂੰ ਐ, ਤਿਆਰ ਆ ਇਹਦੇ ਥੱਲੇ ਪਰਸੋਂ।
ਨਾ। ਪਰਸੋਂ ਹੀ ਸੂਈ ਆ ਬਾਈ ਗੁਰੀ।
ਇਹ ਕਿੰਨਾ ਕੁ ਪਾ ਦੂਗੀ ਫਿਰ?
ਹਾਂ ਉਹ ਬੈਠੀ ਆ ਕੱਟੀ ਨਾੜੂਆ ਨਾਲ,
ਇਹ ਕਿੰਨਾ ਕੁ ਦੁੱਧ ਪਾ ਦੂ?
ਇਹ ਵੀ 15 ਕਿਲੋ ਦੁੱਧ ਪਾ ਦੂ ਬਾਈ ਕੱਟੀ।
15 ਗਰੰਟੀ ਵਾਲਾ।
ਹਾਂ ਜਿਹੜੇ ਹਿਸਾਬ ਨਾਲ ਹੁਣ ਬਣਦੀ ਬੁਣਦੀ ਆ ਹਨਾ, ਉਹ ਹਿਸਾਬ ਨਾਲ ਇਹ ਵੀ ਕੱਟੀ ਜਾਤ ਕੁਆਲਿਟੀ ਵਾਲੀ ਆ।
ਹਾਂਜੀ।
ਬਾਕੀ ਸਿਰੇ ਕਿਹੜਾ ਯਾਰ ਦੇਸੀ ਮਾਲ ਆਪਣਾ ਬਾਈ।
ਆ ਤੇ ਆ ਗਈਆਂ ਬਰੀਕ, ਬਿਲਕੁਲ ਬਰੀਕ ਬਰੀਕ ਚਮੜੇ ਚ ਆ ਗਈਆਂ।
ਹਾਂ ਜਮਾ ਐ ਬਰੀਕ ਬਾਈ, ਕਾਗਜ਼ ਵਰਗੀ ਆ ਲੈ।
ਦੰਦਾਂ 'ਚ 4 ਦੰਦ, ਸੂਆ ਪਹਿਲਾ।
ਠੰਡੀ ਠੰਡੀ ਸੀਲ, ਜਿੰਨੀ ਮਰਜ਼ੀ ਕਹਦੇ ਲੈ, ਜਿੰਨੀ ਮਰਜ਼ੀ ਐ ਥਾਲੀ ਦੇ ਥੱਲੇ ਬੈਠਾ ਰਹੇ ਭਾਵੇਂ ਬਾਈ।
ਦੰਦਾਂ 'ਚ ਆ ਗਈ 4 ਦੰਦ, ਸੂਆ ਪਹਿਲਾ, ਨਾਲ ਕੱਟੀ, 11 ਕਿਲੋ ਦੁੱਧ, ਦਿਨ ਤੀਜਾ।
ਹਾਂ ਸੂਆ ਪਹਿਲਾ ਬਾਈ, 11 ਕਿਲੋ ਨੈਟ ਦੁੱਧ, ਤੀਜਾ ਦਿਨ ਸੂਈ ਨੂੰ ਆ ਬਾਈ। ਅੱਜ 10 ਕਿਲੋ ਦੀ ਗਾਰੰਟੀ ਤੇ ਇਹ ਵੀ ਅੱਜ ਆਪਦੇ ਘਰੋਂ ਭੇਜ ਦਾਂਗੇ।
ਆ
ਤੀਜਾ ਦਿਨ ਸੂਈ ਨੂੰ, ਬੱਚਾ ਨਾੜੂਆ ਨਾਲ, ਕੱਟੀ ਮਗਰ,
ਠੀਕ ਹੈ, ਠੀਕ ਹੈ ਗੱਲ। ਆ ਬੱਚੇ ਵੀ ਆਪਾਂ ਦਿਖਾ ਦਾਂਗੇ, ਹੁਣ ਕੈਮਰਾ ਮਾਰ ਦੂਗਾ ਤਰਸ ਉਧਰਲੇ ਬੰਨੇ। ਇਹਦੇ ਪੈਸੇ ਕਿੰਨੇ ਲਵਾਂਗੇ?
ਇੱਕ ਮਗਰ ਕੱਟਾ ਬਾਈ, ਦੂਜੀਆਂ ਸਾਰੀਆਂ ਕੱਟੀਆਂ ਨੇ।
ਇਹਦੇ ਪੈਸੇ ਕਿੰਨੇ ਲਵਾਂਗੇ?
ਇਹ ਕੱਟੀ ਦੇ ਦਾਂਗੇ 1,35,000 ਦੀ ਬਾਈ।
ਇਹ ਦੇ ਦਾਂਗੇ 1 ਲੱਖ ਤੇ 35 ਦੀ, ਮਾਨਤਾਨ ਛੋਟ ਛੱਪਾ ਉਹ ਚੋਂ ਕਰ ਦਾਂਗੇ।
ਹਾਂ ਮਾਨ ਤਾਨ ਸੋੜ ਸੱਪਾ ਕਰ ਦਾਂਗੇ ਬਾਈ ਗੁਰੂ
ਹਾਂ ਤੇ ਹੁਣ ਕੱਟੀ ਕੱਢ ਲਿਆ ਅੰਦਰੋਂ, 5 ਨੰਬਰ ਵਾਲੀ ਝੋਟੀ ਕੱਢ ਲਿਆ, ਹੁਣ ਕੱਢ ਲਿਆ 5 ਨੰਬਰ ਵਾਲੀ। ਆ ਜਾ ਤਰਸ ਇਧਰਲੇ ਬੰਨੇ ਮਾੜਾ ਜਿਹਾ ਬੱਚਿਆਂ ਤੇ ਮਾਰਦੇ ਪਏ ਨੇ ਸੁੱਤੇ ਆਰਾਮ ਨਾਲ। ਆ ਦੇਖੋ ਬੱਚੇ ਸਾਰੇ ਤਕਰੀਬਨ ਤਾਜ਼ੀ ਨੇ,
ਬਾਈ, ਜਮਾ ਤਾਜੇ ਨਾੜੂਏ ਬੱਚਿਆਂ ਦੇ ਜਮਾ ਨਾਲ।
ਉਹ ਤੁਸੀਂ ਨੇੜੇ ਆ ਕੇ ਵੀ ਚਾਹੇ ਚੈੱਕ ਕਰ ਲਿਓ ਬਾਈ ਤੋਂ।
ਬਿਲਕੁਲ ਤਾਜ਼ੀਆਂ ਨੇ ਝੋਟੀਆਂ। ਆਹ ਝੋਟੀ ਤੇ ਵੀ ਮਾਰ ਦੇ ਦਰਸ ਕੈਮਰਾ। ਇਹ ਵੀ ਲੈ ਚੱਲ ਬਾਹਰਲੇ ਬੰਨੇ ਲੈ ਚੱਲ ਖੋਲ ਕੇ।
ਇਹ ਗੁਰੀ ਉਹਦੇ ਵਾਲੀ ਕੱਟੀ ਆ ਬਾਈ, ਤੈਨੂੰ ਮੈਂ ਦੱਸ ਦਿੰਨਾ।
ਠੀਕ ਆ। ਹਾਂ, ਬਾਹਰਲੇ ਬੰਨੇ ਲੈ ਚੱਲ, ਉਧਰ ਵੀਡੀਓ ਆਊ ਸਾਫ ਮਾੜੀ ਜੀ।
ਇਹ ਮੈਂ ਤੈਨੂੰ ਸਾਰੀ ਹਿਸਟਰੀ ਦੱਸ ਦਿੰਨਾ ਯਾਰ, ਲੋਕ ਨਾ ਥੋੜਾ ਧੱਕਾ ਜ਼ਿਆਦਾ ਕਰਦੇ ਨੇ ਬਾਈ।
ਠੀਕ ਆ ਗੱਲ। ਇਹਦਾ ਸੂਆ ਦੂਜਾ,
ਇਹ ਦੂਜਾ ਸੂਆ 6 ਦੰਦ ਆ ਬਾਈ।
ਇਹਨੂੰ ਬੱਚਾ ਚੁੰਗਿਆ ਸੀ ਜਿਹੜੀ ਨੂੰ ਉਹਦੇ।
ਹਾਂ, ਜਿਹੜੀ ਨੂੰ ਬੱਚਾ ਚੁੰਗ ਗਿਆ ਸੀ। ਇਹ ਕੱਟੀ ਬਾਈ ਆਪਾਂ ਵੇਚਤੀ ਸੀ ਗੁਰੀ, ਆਪਾਂ ਨੂੰ 2000 ਰੁਪਿਆ ਬੰਦੇ ਨੇ ਸਾਈ ਦਾ ਪਵਾਤਾ, ਦੁੱਧ ਉਹਨੂੰ 11 ਕਿਲੋ ਮਿਣ ਕੇ ਦਿਖਾਤਾ ਬਾਈ ਬੌਲੀ।
ਠੀਕ ਆ ਗੱਲ, ਠੀਕ ਆ ਗੱਲ, ਠੀਕ ਆ। ਓਏ ਅੱਛਾ,
ਦੂਜੇ ਡੰਗ ਆਪਾਂ।
ਠੀਕ ਆ ਜੀ,
ਹਾਂ, ਉਹਨੇ ਪਤੰਦਰ ਨੇ ਮੇਰਾ ਫੋਨ ਹੀ ਨਹੀਂ ਚੱਕਿਆ। ਮੈਂ ਉਹਨੂੰ ਕਿਹਾ, ਮੈਂ ਆਪਦਾ 2000 ਰੁਪਇਆ ਤਾਂ ਪੁੱਠਾ ਪਵਾ ਲਾ ਬਾਈ ਯਾਰ, ਵੀ ਮੈਂ ਤਾਂ ਵੇਚ ਦੂੰ, ਚੱਲ ਕੋਈ ਗੱਲ ਨਹੀਂ ਹਨਾ।
ਠੀਕ ਆ ਗੱਲ। ਇੱਥੋਂ ਕਿਹੜਾ ਹੋਰ ਕਮਾ ਦੇ। ਠੀਕ ਆ ਜੀ। ਤੇ 2000 ਵੀ ਵਿੱਚ ਹੀ ਛੱਡਤਾ ਤੇ ਲੈਣ
2000 ਵੀ ਵਿੱਚ ਹੀ ਸੜਤਾ ਤੇ ਬੰਦੇ ਨੇ ਫੋਨ ਵੀ ਨਹੀਂ ਚੱਕਿਆ ਯਾਰ। ਲੋਕ ਐ ਧੱਕਾ ਕਰਦੇ ਨੇ ਬਾਈ ਯਾਰ।
ਆ ਜਾਨਵਰ।
ਨਾਲੇ ਮੇਰੀ ਵਿਕਣ ਕੰਨੀਓ ਰਹਿ ਗਈ, ਮੈਨੂੰ 7000 ਰੁਪਇਆ ਉਦੋਂ ਵੀ ਵੱਧ ਦਿੰਦੇ ਸੀ, ਆਪਾਂ ਖੜੇ ਰਹੇ ਜ਼ਮਾਨ ਤੇ ਗੁਰੀ।
ਠੀਕ ਆ ਗੱਲ। ਐਂ ਘੁਮਾ ਕੇ ਖੜਾ ਲੱਗੇ ਰਾ ਇੱਧਰ ਮੂੰਹ ਕਰਾ ਕੇ ਇੱਥੇ। ਆ ਸੂਆ ਇਹਦਾ ਦੂਜਾ ਤੇ ਦੰਦਾਂ ਚ ਆ ਗਈ 6 ਦੰਦ।
ਹੁਣ ਗੁਰੀ ਨੈਟ 12 ਕਿਲੋ ਦੁੱਧ ਮਿਣ ਦਾਂਗੇ ਇਹਦਾ।
ਆ ਉਹਦੇ ਅੱਚ ਵੀ ਜੀ ਕਰਦੀ ਦੀ ਵਾਲੀ, ਹੁਣ ਠੀਕ ਆ ਨਾ ਕੁਛ। 12 ਕਿਲੋ ਦੁੱਧ ਰੈਡੀ।
ਹਾਂ, ਇਹ ਵੀ 17-18 ਕਿਲੋ ਦੁੱਧ ਪਾ ਦੂ ਬਾਈ, ਅੱਜ ਪੰਜਵਾਂ ਦਿਨ ਹੀ ਹੈ ਇਹਨੂੰ ਸੂਈ ਨੂੰ।
ਅੱਬਾ ਆ ਵੱਡੀ ਬੁੱਢੀ ਬਹੁਤ ਆ ਗਈ ਹੈ ਨਾ। ਆ ਦੁੱਧ ਬਾਈ ਕਹਿੰਦਾ 17 18 ਦੇ ਏੜ ਗੇੜ ਪਾ ਦੂਗੀ ਝੋਟੀ ਇਹ ਵੀ, ਤੇ ਲੰਬੀ ਲੰਬੀ ਬਹੁਤ ਆ ਤੇ ਕੱਦ ਕੁੱਦੜ ਦਾ ਕੋਈ ਲੇਖਾ ਹੀ ਨਹੀਂ ਹੈਗਾ।
ਬਾਕੀ ਫਿਰ ਨਾਲਾ ਨੂੜਾ ਦੇਖ ਅੱਡਰ ਦੀਆਂ ਬਾਈ ਕਿਹੜੇ ਹਿਸਾਬ ਦੀਆਂ ਨੇ ਦੇਖ।
ਦੰਦਾਂ ਚ ਆ ਗਈ 6 ਦੰਦ। ਹਾਂ, ਨਾੜਾ ਨੂੜਾ ਬਹੁਤ ਨੇ ਲੇਵੇ ਤੇ ਜੇ ਗੱਲਬਾਤ ਕਰ ਲੈ ਰੱਖੂ ਲੇਵਾ ਹੂੰ ਫਿਕਸ ਹਨਾ।
ਹਾਂ, ਰੱਖੂ ਬੰਦ ਬਾਈ ਤੇ ਦੁੱਧ ਦੀ ਗਾਰੰਟੀ ਤੇ ਭੇਜ ਦਾਂਗੇ।
ਆ ਫਿਕਸ ਰੱਖੋ। ਇਹਦੇ ਕਿੰਨੇ ਪੈਸੇ ਲਵਾਂਗੇ
ਇਹ ਕੱਟੀ ਦੇ ਦਾਂਗੇ 1,45,000 ਦੀ ਬਾਈ,
ਫਿਕਸ?
ਜਮਾ ਨੈਟ।
ਇਹ ਬਾਈ ਕਹਿੰਦਾ ਦੇ ਦਾਂਗੇ।
ਮਾਣ ਤਾਣ ਕਰ ਦਾਂਗੇ, ਕੋਈ ਚੱਕਰ ਨਹੀਂ, ਜਿਹੋ ਜਿਹਾ ਬੰਦਾ ਆਪਣਾ ਮਾਣ ਕਰਕੇ ਆਉਂਦਾ ਹਨਾ।
ਠੀਕ ਹੈ ਗੱਲ। ਹੁਣ ਪਛਾਣ ਤੋਂ ਦਿਖਾ ਤਰਸ। ਇਹ ਮਿਲ ਜੂ ਬਾਈ ਕਹਿੰਦਾ 1,45,000 ਦੀ। ਉਹ ਚੀਜ਼ਾਂ ਸਾਰੀ ਜੇ ਆਪਾਂ ਗੱਲਬਾਤ ਕਰ ਲਈਏ ਐਂਡ ਨੇ ਜਮਾ ਟੌਪ ਕੁਆਲਿਟੀ ਕਹਿੰਦੇ ਨੇ ਇਹਨੂੰ, ਸਿਰਾ ਸਿਰਾ ਗੱਲਬਾਤ ਹੀ ਆ ਸਾਰੇ ਜਾਨਵਰਾਂ ਦੀ। ਇੱਧਰਲੇ ਬੰਨੇ ਇਹਨਾਂ ਤੇ ਵੀ ਮਾਰਦੇ ਤਰਸ, ਇੱਥੋਂ ਫੇਸ ਫੂਸ ਦਿਖਾ ਦੇ ਸਮਾਰ ਕੇ। ਸਿੰਗ ਸੁੰਗ ਬੰਦ ਆ ਗਿਆ ਬਿਲਕੁਲ। ਇਹ ਆ ਗਈਆਂ ਖੀਰੀਆਂ ਕੱਟੀਆਂ ਦੋਨੇ ਮੇਰਾ ਖਿਆਲ ਆ ਇੱਕ ਨੰਬਰ ਵਾਲੀਆਂ।
ਹਾਂ, ਇਹ ਹਜੇ ਜਮਾ ਪਿਓਰ ਖੀਰੀ ਆ ਬਾਈ, ਇਹਨੇ ਇੱਕ ਦੰਦ ਸਿੱਟਤਾ ਅੱਜ, ਦੰਦ ਹੋ ਪਿਆ, ਦੰਦ ਵੀ ਤੈਨੂੰ ਦਿਖਾ ਦਿੰਦਾ ਲਿਆ ਕੇ ਯਾਰ।
ਇਹਨੇ ਇੱਕ ਸੱਟਿਆ ਅੱਜ।
ਲੈ ਆਪਾਂ ਅਗਲੇ ਨੂੰ ਉਹ ਨਹੀਂ ਉਹ ਕਰਦੇ ਬਾਈ।
ਆ ਝੋਟੀ ਆ ਗਈ ਮੇਰਾ ਖਿਆਲ ਆ। ਆ ਦੋ ਦੰਦ ਆ ਗਈ 3 ਨੰਬਰ ਵਾਲੀ।
ਇਹ 2 ਨੰਬਰ ਆ, 4 ਦੰਦ ਆ ਬਾਈ।
ਠੀਕ ਆ ਗੱਲ। ਆ ਇਹ ਆ ਗਈ 4 ਦੰਦ, ਸੂਆ ਪਹਿਲਾਂ ਨੇ ਚਾਰੇ ਤੇ ਅੰਦਰਲੀ ਝੋਟੀ ਆ ਜਿਹੜੀ ਉਹ ਦੰਦ ਵੀ ਦਿਖਾ ਦੇ ਦਰਸ ਸਾਂਭ ਰੱਖਿਆ ਨਹੀਂ।
ਆਹ ਦੰਦ ਦੇਖ ਲੈ ਬਾਈ, ਲੈ ਸਾਂਭ ਰੱਖਿਆ ਆਪਾਂ ਦੰਦ ਬਾਈ, ਅੱਜ 2 ਦੰਦ ਹੋਈ ਆ ਕੱਟੀ ਇਹ।
ਠੀਕ ਆ ਗੱਲ।
ਹਾਂ,
ਆ ਨੰਬਰ ਬੋਲ ਦਿਓ ਜੀ ਆਪਣਾ।
ਨੰਬਰ ਬਾਈ 88476 55192, ਤੇ ਜਿਹੜਾ WhatsApp ਵਾਲਾ ਨੰਬਰ ਆ ਬਾਈ 94655 24996।
ਹਾਂਜੀ, ਇਹ ਨੰਬਰਾਂ ਤੇ ਤੁਸੀਂ ਬਾਈ ਨਾਲ ਸੰਪਰਕ ਕਰਕੇ ਇਹਨਾਂ ਚੋਂ ਕੋਈ ਵੀ ਨਗੀਨਾ ਤੁਹਾਡੇ ਪਸੰਦ ਤਾਂ ਤਕਰੀਬਨ ਆਉਣਗੀਆਂ ਹਰੇਕ ਸੱਜਣ ਦੀ।
ਕੋਈ ਨਹੀਂ ਯਾਰ, ਜੇ ਇਦਾਂ ਮੰਗਾਉਣੀਆਂ ਬੰਦੇ ਨੇ ਬਾਈ, ਜਿਵੇਂ ਪਹਿਲਾਂ ਵਾਲੀਆਂ ਕੱਟੀਆਂ ਆਪਣੀਆਂ ਜਾਂਦੀਆਂ, ਆਪਾਂ 1-1% ਦੀ ਗਾਰੰਟੀ ਦੇ ਕੇ ਭੇਜਾਂਗੇ ਬਾਈ।
ਠੀਕ ਆ, ਠੀਕ ਆ ਗੱਲ। ਆ ਬਾਈ ਕਹਿੰਦਾ ਇਦਾਂ ਆ ਜਿਹੜੀਆਂ ਦੋ ਕੱਟੀਆਂ ਖੀਰੀਆਂ ਆ ਗਈਆਂ।
ਹਾਂ, ਕੋਈ ਉਹ ਗੱਲ ਨਹੀਂ ਹੈਗਾ, ਕਿਉਂ ਆਪਾਂ ਕਿਹੜਾ ਗੁਰੀ ਆਪਾਂ ਕਣਕਾ ਕੇ ਲੈਂਦੇ ਆ ਬਾਈ, ਆਪਾਂ ਕਿਹੜਾ ਇੱਕ ਬੰਦੇ ਦਾ ਨਾਂ ਧਰ ਕੇ ਲੈਂਦੇ ਆ ਵੀ ਉਹਦੇ ਚੱਲ ਜੂਗੀ ਉਹਨੂੰ ਦੇ ਦਾਂਗੇ।
ਠੀਕ ਆ ਗੱਲ।
ਆਪਾਂ ਨੂੰ ਜੇ ਸ਼ੱਕ ਪੈ ਜੇ ਮੈਂ ਇਹਦਾ ਚੋਨੇ ਨਾਲ, ਆਪਾਂ ਤਾਂ ਵੀ ਨਹੀਂ ਲੈਂਦੇ ਗੁਰੀ।
ਠੀਕ ਹੈ ਗੱਲ ਆ। ਬਾਈ ਕਹਿੰਦਾ ਗਾਰੰਟੀ ਤੇ ਭੇਜ ਦਾਂਗੇ ਥਣਾ ਥੁਣਾ ਦੀ, ਜੇ ਕਿਸੇ ਸੱਜਣ ਨੇ ਆਨਲਾਈਨ ਮੰਗਾਉਣੀਆਂ ਨੇ। ਤੇ ਬਾਕੀ ਜਿਹੜੇ ਸੱਜਣ ਨੇ ਯਾਰ ਨੇੜੇ ਆ ਕੇ ਤਸੱਲੀ ਕਰਕੇ ਲਿਜਾਣੀਆਂ ਨੇ, ਉਹ ਬਾਈ ਤੋਂ ਨੇੜੇ ਆ ਕੇ ਤਸੱਲੀ ਕਰਕੇ ਵੀ ਲਿਜਾਓ।
ਹਾਂ, ਭਲ ਜ਼ਰੂਰ ਹੈਗੀ ਆ ਬਾਈ, ਇੱਕ ਕੱਟੀ ਦੇ ਆਹ ਭਲ ਹੈਗੀ ਆ ਇੱਧਰਲੇ ਪਾਸੇ, ਇੱਕ ਇਹਦੇ ਵੀ ਭਲਾ, ਇਹਦੇ ਵੀ ਆਹ ਕੱਟੀ ਦੇ ਵੀ ਭਲਾ ਨਹੀਂ ਆ।
ਆ ਮਾੜੀਆਂ ਮੋਟੀਆਂ ਜਿਵੇਂ ਤਾਜ਼ੀਆਂ ਸੂਈਆਂ ਨੇ ਨਾ।
ਹਾਂ, ਤਾਜ਼ੀਆਂ, ਬਾਕੀ ਸਿਰੇ ਬਾਈ ਦੋ ਦੋ ਦਿਨਾਂ ਦੀਆਂ, ਤਿੰਨ ਤਿੰਨ ਦਿਨਾਂ ਦੀਆਂ ਸੂਈਆਂ ਤਾਂ ਭਲਾ ਹੋਣਗੀਆਂ ਹੀ ਨਾ।
ਹਾਂਜੀ ਹਾਂਜੀ। ਤੇ ਬਾਕੀ ਨੰਬਰ ਬਾਈ ਦਾ ਵੀਡੀਓ 'ਚ ਹੀ ਚੱਲੂਗਾ, ਜਿਹੜੇ ਸੱਜਣ ਨੂੰ ਇਹਨਾਂ 'ਚੋਂ ਕੋਈ ਵੀ ਨਗੀਨਾ ਪਸੰਦ ਆਉਂਦਾ, ਨੇੜੇ ਆ ਕੇ ਤਸੱਲੀ ਕਰਕੇ ਬਾਈ ਤੋਂ ਖਰੀਦ ਕੇ ਲੈ ਜਿਓ। ਧੰਨਵਾਦ ਜੀ।